ਰਾਇਕ ਲੋ ਜਿੱ ਕੀ ਪਤੇ ਇਹ ਜੋ ਪੰਥ ਚ ਬੜੀ ਦੁਬਿਧਾਵਾ ਜਦੋਂ ਦਾ ਇਹ ਸਖਬੀਰ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਤੋਂ ਤੋਂ ਬਾਅਦ ਚ ਸਖਬੀਰ ਬਾਦਲ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੋਂ ਉਦੋਂ ਬਾਅਦ ਚ ਜਿਹੜਾ ਅਕਾਲ ਤਖਤ ਇਹੋ ਜੋ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਰੇ ਜੋ ਉਹਨਾਂ ਦੇ ਅਕਾਲੀ ਉਹ ਸਖਬੀਰ ਬਾਦਲ ਦੇ ਜੋ ਜੁੰਡਲੀ ਆ ਉਹਨਾਂ ਨੇ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਅਪੀਲ ਵੀ ਕਰਨਾ ਹੈ ਤੇ ਉਹਨਾਂ ਨੂੰ ਇਹ ਇਹ ਆਪਣਿਆਂ ਨੂੰ ਸੁਜੋਗ ਵੀ ਹੈ ਵੀ ਤੁਸੀਂ ਨਿਰਪੱਖ ਕੋਈ ਇਸੇ ਦਬਾਅ ਤੋਂ ਰਹਿ ਤੋਂ ਕੇ ਫੈਸਲਾ ਕਰਿਓ ਇਹ ਪੂਰਾ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ ਚ ਹੋਇਆ ਹੋ ਜਾ ਫੈਸਲਾ ਹੋਵੇ ਕਿ ਉਹ ਜਿੱਦਾਂ ਕੌਮ ਨਾ ਪ੍ਰਵਾਨ ਕਰੇ ਅਸੀਂ ਇਹ ਬੇਨਤੀ ਕਰਦੇ ਹਾਂ ਇਸੇ ਚੀਜ਼ ਨੂੰ ਲੈ ਕੇ ਪਹਿਲਾਂ ਵੀ ਇੱਕ ਵਾਰ ਤੁਸੀਂ ਮੰਗ ਪੱਤਰ ਦੇ ਚੁੱਕੇ ਹੋ ਤੁਹਾਨੂੰ ਕੋਈ ਖਰਚਾ ਜਾਂ ਕੋਈ ਇਹਦੇ ਚ ਕੋਈ ਲੱਗਦਾ ਵੀ ਕੋਈ ਰਾਇਆਤ ਜਿਹੜੀ ਆ ਜਾਂ ਕੋਈ ਉਹਨਾਂ ਦਾ ਪੱਕਾ ਪਾਤ ਜਿਹੜਾ ਕੀਤਾ ਜਾ ਸਕਦਾ ਨਹੀਂ ਖਦਸ਼ਾ ਨਹੀਂ ਜਿੱਦਾਂ ਦਾ ਇਹ ਡਰਾਮਾ ਕੀਤਾ ਜਾ ਰਿਹਾ ਕੋ ਦੂਜੇ ਬੰਦੇ ਅਸਤੀਫਾ ਦੇ ਰਹੇ ਆ ਉਹ ਜੀ ਅਸੀਂ ਉਹਦੇ ਨਾਲ ਇਦਾਂ ਕਰਦਾ ਕਿ ਉਦਾਂ ਕਰਦਾ ਇੱਕ ਮਾਹੌਲ ਸੱਜਿਆ ਜਾ ਰਿਹਾ ਹੈ ਕਿ ਨੈਰੇਟਿਵ ਇਹੋ ਜਿਹਾ ਬਣਾਇਆ ਜਾ ਰਿਹਾ ਕੋ ਜਹੇਦਾਰ ਅਕਾਲ ਤਖਤ ਨੂੰ ਗਲਤ ਸਹਿਰਾ ਜਾ ਰਿਹਾ ਸਗਵੀ ਬਾਦ ਨੂੰ ਸਹੀ ਸਟਰੋਂਗ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਸਹਿਯੋਗ ਦੀ ਵੀ ਅਪੀਲ ਕੀਤੀ ਕਿ ਅਸੀਂ ਜਿੰਨੇ ਜੋਗੇ ਅੱਗੇ ਅਸੀਂ ਨਾਤਮਸਤ ਕੀ ਹੈ ਤੁਹਾਡੇ ਗਾੜੀ ਤੇ ਬਾਕੀ ਅਸੀਂ ਪੂਰਾ ਪੰਥ ਤੁਹਾਡੇ ਫੈਸਲੇ ਦੀ ਢੀ ਕਰੇ ਕੋਈ ਕੌਮ ਦਬਿੱਦਾ ਚੋ ਕਢੋ ਕੋਈ ਸਹੀ ਇਹੋ ਜਿਹਾ ਫੈਸਲਾ ਹੋ ਜਿਹੜੇ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਉਸ ਵੇਲੇ ਦੇ ਜਿਹੜੇ ਸਿੰਘ ਸੈਸਪਾਨ ਸੀ ਵਕ ਵਕ ਤਕਤਾਂ ਦੇ ਉਹਨਾਂ ਨੂੰ ਲੈ ਕੇ ਵੀ ਪਹਿਲਾਂ ਇੱਕ ਲੱਗ ਰਿਹਾ ਸੀ ਕਿ ਹੋਣੀ ਚਾਹੀਦੀ ਗਲਬਤ ਪਰ ਹੁਣ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਮੰਗਿਆ ਉਹਦੇ ਨਾਲ ਸਹਿਮਤ ਹੋ ਉਸ ਚੀਜ਼ ਦੇ ਨਾਲ ਨਹੀਂ ਠੀਕ ਹੈ ਜੀ ਉਸ ਟਾਈਮ ਤੇ ਜੋ ਗਲਤੀਆਂ ਹੋਈਆਂ ਵਾਂ ਜਾਂ ਉਹਨਾਂ ਦੇ ਦੁਰਸਤ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਜਾਣਾ ਉਹਨਾਂ ਦੀ ਰਾਏ ਜੱਜਦਾਰ ਸਾਹਿਬ ਨੂੰ ਸੁਣਨੀ ਚਾਹੀਦੀ ਸਾਰਿਆਂ ਦੀ ਤੇ ਜੇ ਕੋਈ ਉਹਨਾਂ ਉਹਨਾਂ ਚ ਵੀ ਦੋਸ਼ ਹੈ ਤੇ ਉਹਨਾਂ ਨੂੰ ਵੀ ਜੱਜਦਾਰ ਸਾਹਿਬ ਨੂੰ ਕੋਈ ਜੋ ਵੀ ਜੋ ਜੋਗ ਸਮਝਦੇ ਉਹ ਕਰਨੇ ਚਾਹੀਦੇ ਅਸੀਂ ਜੱਜਦਾਰ ਸਾਹਿਬ ਨੂੰ ਮਿਲੇ ਸੀ ਤੇ ਪਹਿਲਾਂ ਵੀ ਜਿਵੇਂ ਸੁਣ ਚ ਆਇਆ ਹੈ ਬੱਚਿਆਂ ਦੀ ਇਹਨਾਂ ਦੀ ਬੱਚਿਆਂ ਦੀ ਰੇਖੀ ਬਾਰੇ ਸਾਰਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਐ ਜਥੇਦਾਰ ਸਾਹਿਬ ਦੇ ਸਾਰੀ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਆ ਦੇਸ਼ ਵਿਦੇਸ਼ਾਂ ਦੀ ਕੌਮ ਇਹਨਾਂ ਦੇ ਸਿੱਖ ਹੈ ਜਿਹੜੇ ਬਿਲਕੁਲ ਇਹਨਾਂ ਦੇ ਨਾਲ ਐ ਮੈਂ ਦਿਲੋਂ ਇਹਨਾਂ ਦੇ ਨਾਲ ਐ ਅਮਰਤਪਾਲ ਦੇ ਬਾਪੂ ਜੀ ਅਸੀਂ ਸਾਰੇ ਇਹਨਾਂ ਦੇ ਨਾਲ ਐ ਵੀ ਜੇ ਕੋਈ ਇਹਨਾਂ ਨੂੰ ਧਮਕਾਉਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਬਣਾਉਂਦਾ ਹੈ ਜਾਂ ਬੱਚਿਆਂ ਨੂੰ ਧਮਕਾਉਣ ਦੀ ਇਹਨਾਂ ਦੀ ਕੋਸ਼ਿਸ਼ ਕਰਦਾ ਵੀ ਬਿਲਕੁਲ ਐਸੀ ਕੋਈ ਗਲਤੀ ਨਾ ਕਰੇ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਆ ਇਨਾ ਤੇ ਪ੍ਰੈਸ਼ਰ ਨਾ ਬਣਾਇਆ ਜਾਵੇ ਜੀ ਅਸੀਂ ਤੁਹਾਡੇ ਬੱਚਿਆਂ ਦੀ ਦੇਖੀ ਕੀਤੀ ਐ ਸੀ ਇਹ ਕੀਤਾ ਇਹ ਗੱਲਾਂ ਮਤਲਬ ਨਵਰਾਜੀਤ ਸਿੰਘ ਸਾਹਿਬ ਦੇ ਇ ਇਹ ਸਾਨੂੰ ਆ ਇਹ ਪਤਾ ਲੱਗਦਾ ਹੈ ਨਾ ਸਾਰਾ ਮੀਡੀਆ ਚ ਪਤਾ ਲੱਗਦਾ ਕਿਉਂਕਿ ਹੁਣ 2 ਤਰੀਕ ਨੇੜੇ ਆ ਉਵੇਂ ਉਨੇ ਹੀ ਵੱਧ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਤੇ ਜਦ ਕੀ ਅਸੀਂ ਕਹਿ ਕੇ ਆਏ ਆ ਜੀ ਤੁਹਾਨੂੰ ਪ੍ਰੈਸ਼ਰ ਚੜਨ ਦੀ ਕੋਈ ਲੋੜ ਨਹੀਂ ਅਸੀਂ ਥੇਲੋ ਤੁਹਾਡੇ ਨਾਲ ਐ ਤੁਹਾਡੇ ਨਾਲ ਖੜੇ ਐ ਇਦਾਂ ਦੇ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ ਕਿਉਂਕਿ ਤੁਮੱਚੇ ਪੰਥ ਦੀ ਨਜ਼ਰ ਇਸ ਵੇਲੇ ਇਸ ਜਿਹੜਾ ਮੀਟਿੰਗ ਕੋਈ ਨਹੀਂ ਜੀ ਉਹ ਅਸੀਂ ਕੋਈ ਨਹੀਂ ਕਹਿ ਸਕਦੇ ਇਹ ਤਾਂ ਜਥੇਦਾਰ ਸਾਹਿਬ ਕਰਨਗੇ ਅਸੀਂ ਤੁਹਾਨੂੰ ਦੱਸ ਦਿੰਦਾ ਕਿ ਅਸੀਂ ਤੁਹਾਡੇ ਨਾਲ ਹਾਂ ਅਸੀਂ ਤੁਹਾਡੇ ਨਾਲ ਹੈ ਜਿਵੇਂ ਕਿਉਂਕਿ ਅਸੀਂ ਆਈ ਸਾਨੂੰ ਪਤਾ ਲੱਗਿਆ ਸੀ ਵੀ ਧਮਕੀਆਂ ਮਿਲਦੀਆਂ ਐ ਬੱਚਿਆਂ ਦੀਆਂ ਵੀ ਮਿਲਦੀਆਂ ਐ ਵੀ ਤੁਹਾਡੇ ਬੱਚੇ ਉੱਥੇ ਰਹਿਣੇ ਐ ਇਹ ਹੈ ਨਾ ਵੀ ਉਹਦੇ ਵਿੱਚ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਐ ਅਸੀਂ ਨਾਲ ਐ ਤਾਂ ਅਕੱਲ ਹੀ ਅਗੂਲ ਕੇ ਇਹ આરોਪ ਲਾਇਆ ਗਿਆ ਸੀ ਕਿ ਤੁਹਾਨੂੰ ਭਾਜਪਾ ਨਾਲ ਮਿਲਦੇ ਹੋ ਜਥੇਦਾਰ ਸਾਹਿਬ ਦੇ ਇਸ ਨਾਲ ਕੋਈ ਕੀ ਕੀ ਹੋਗੀ ਜੱਜਦਾਰ ਸਾਹਿਬ ਨੇ ਰੋਕ ਲਾਇਆ ਸੀ ਕਿ ਤੁਸੀਂ ਤੁਹਾਡੀ ਪੀਜਾ ਕਿਨੇ ਮਿਲਦੀ ਉਸ ਮੈਂ ਮਿਲ ਤੁਹਾਡਾ ਨਹੀਂ ਜੀ ਕਹਿੰਦੀ ਹਰਪ੍ਰੀਤ ਨਹੀਂ ਜੀ ਨਹੀਂ ਆਮੀ ਜੋ ਮਰਜੀ ਕੋ ਇਹਨਾਂ ਦੀ ਸਾਝ ਰਹੀ ਹੈ ਜੀ ਬੀਜੇਪੀ ਨਾਲ ਸਰਕਾਰ ਇਹਨਾਂ ਨੇ ਰਲ ਕੇ ਚਲਾਈ ਹੈ ਬੀਬੀ ਹਰਸਿਮਰਤ कौर ਮੰਤਰੀ ਰਹੀ ਹੈ ਸੈਂਟਰ ਚ ਤੇ ਹੁਣ ਬੀਜੇਪੀ ਨੂੰ ਕੀ ਹੋ ਗਿਆ ਜੇ ਵੈਸੇ ਗੱਲ ਕਰੀਏ ਜਿੰਨਾ ਨੁਕਸਾਨ ਹੋਇਆ ਹੈ ਕੌਮ ਦਾ ਔਨੀ ਦੇਰ ਚ ਹੋਇਆ ਹੈ ਨਾ ਜਿੰਨੀ ਦੇਰ ਬਾਦਲਾਂ ਦੀ ਸਾਝ ਬੀਜੇਪੀ ਨਾਲ ਸੀ ਉਸੇ ਪੀਰੀਅਡ ਚ ਹੋਇਆ ਹੈ ਨਾ ਕੱਲ ਤਾਂ ਜੀ ਸਮੰਤੀ ਜਿਸ ਤਰ੍ਹਾਂ ਤੁਝ ਕਿਹਾ